27 ਤਰੀਕ ਨੂੰ ਨੀਤੀ ਆਯੋਗ ਦੀ ਜਿਹੜੀ ਬੈਠਕ ਹੈ, ਜਿੱਥੇ ਪ੍ਰਧਾਨ ਮੰਤਰੀ ਨੇ ਸਾਰੇ ਦੇਸ਼ ਦੇ ਮੁੱਖ ਮੰਤਰੀ ਬੁਲਾਏ ਨੇ, ਉਹਦੇ ਵਿੱਚ ਅਸੀਂ ਬਾਈਕਾਟ ਕਰ ਰਹੇ ਹਾਂ ਉਹਦਾ, ਕਿਉਂਕਿ ਇਹਨਾਂ ਦੀ ਨੀਅਤ ਦਾ ਸਾਨੂੰ ਪਤਾ ਲੱਗ ਗਿਆ ਨਾ। ਜੇ ਚੰਗੀ ਨੀਅਤ ਹੁੰਦੀ ਤਾਂ ਪੰਜਾਬ ਦੀ ਝਾਕੀ 26 ਜਨਵਰੀ 'ਚ ਹੀ ਕੱਢ ਦਿੰਦੇ, 26 ਜਨਵਰੀ 'ਚ ਸਾਡੀ ਝਾਕੀ ਕੱਢ ਦਿੰਦੇ, ਮਤਲਬ ਰਿਜੈਕਟ ਕਰ ਦਿੰਦੇ। ਆਰਡੀਐਫ ਦਾ ਸਾਡਾ ਪੈਸਾ ਰੋਕੀ ਬੈਠੇ ਆ ਲਗਭਗ 6000 ਕਰੋੜ। ਨੈਸ਼ਨਲ ਹੈਲਥ ਮਿਸ਼ਨ ਦਾ ਸਾਡਾ ਪੈਸਾ ਰੋਕੀ ਬੈਠੇ ਆ। ਜੀਐਸਟੀ ਸਾਨੂੰ ਹਿੱਸਾ ਨਹੀਂ ਦਿੰਦੇ। ਜਦੋਂ ਕਿਤੇ ਕੋਈ ਕੱਟ ਲਾਉਣ ਦੀ, ਜਦੋਂ ਕਿਤੇ ਇਹਨਾਂ ਨੂੰ ਕੱਟ ਲਾਉਣ ਦੀ ਲੋੜ ਪਵੇ ਤਾਂ ਪੰਜਾਬ ਦਾ ਪੈਸਾ ਕੱਟ ਲੈਂਦੇ ਇੱਕ ਮਿੰਟ 'ਚ। ਫਿਰ ਉੱਥੇ ਕੀ ਜਾ ਕੇ ਕਰਾਂਗੇ ਜੀ? ਉੱਥੇ ਕਾਹਦੇ ਵਾਸਤੇ ਉੱਥੇ ਸਾਨੂੰ ਬੁਲਾ ਕੇ ਤੇ ਉੱਥੇ ਖੱਜਲ ਖੁਆਰ ਕਰਨਗੇ? ਬਜਟ ਦੇ ਵਿੱਚ ਦੇਖ ਲਓ ਤੁਸੀਂ, ਬਜਟ ਦੇ ਵਿੱਚ ਪੰਜਾਬ ਤਿੰਨ ਅੱਖਰਾਂ ਦਾ, ਸੂਬੇ ਦਾ ਨਾਮ ਤਿੰਨ ਅੱਖਰਾਂ ਦਾ, ਬਜਟ 'ਚ ਪੰਜਾਬ ਨਾਂ ਦਾ ਲਫ਼ਜ਼ ਨਹੀਂ ਬੋਲਿਆ ਗਿਆ, ਪੰਜਾਬ ਕੱਲਾ। ਕਿ ਚਲੋ ਐਂ ਹੀ ਕਹਿ ਦਿੰਦੇ ਕਿ ਦਿੱਲੀ ਤੋਂ ਜੰਮੂ ਤੱਕ ਇੱਕ ਟ੍ਰੇਨ ਜਾਣੀ ਹੈ ਜਿਹੜੀ ਵਾਇਆ ਪੰਜਾਬ ਜਾਊਗੀ, ਪੰਜਾਬ ਹੀ ਕਹਿੰਦੇ ਕਿਤੇ ਨਾ ਕਿਤੇ ਨਾ, ਪੰਜਾਬ ਦਾ ਨਾਮ ਨਹੀਂ ਬੋਲਿਆ ਗਿਆ ਜੀ। ਕੁਝ ਦੇਣਾ ਤਾਂ ਬਾਅਦ ਦੀ ਗੱਲ ਹੈ। 47% ਅਸੀਂ ਫੂਡ ਬਾਲ 'ਚ ਹਿੱਸਾ ਪਾਉਂਦੇ ਹਾਂ। ਹਾਂ, ਇੰਨਾ ਬਹੁਤ ਵਧੀਆ ਬੋਲਿਆ ਗਿਆ, 80 ਕਰੋੜ ਲੋਗੋਂ ਕੋ ਹਮ ਰਾਸ਼ਨ ਦੇਂਗੇ। ਉਹ ਰਾਸ਼ਨ ਕਿੱਥੋਂ ਆਉਂਦਾ ਜੀ? ਉਹ ਪੰਜਾਬ ਦਿੰਦਾ ਨਾ, ਉਹਦੇ ਬਾਰੇ ਨਹੀਂ ਬੋਲਦੇ ਜੀ ਕਿ ਪੰਜਾਬ ਤੋਂ ਆਉਂਦਾ ਰਾਸ਼ਨ। ਬਜਟ ਦੇ ਵਿੱਚ ਪੰਜਾਬ ਦਾ ਨਾਂ ਨਹੀਂ ਬੋਲਿਆ ਗਿਆ, ਸਾਡੇ ਕਿਸਾਨਾਂ ਦੀ ਗੱਲ ਨਹੀਂ ਕੀਤੀ ਗਈ। 532 ਕਿਲੋਮੀਟਰ ਸਰਹੱਦ ਲੱਗਦੀ ਹੈ, ਸਾਡੀ ਪੁਲਿਸ ਜਿਹੜੀ ਹੈ ਉਹ ਨੈਸ਼ਨਲ ਲੈਵਲ ਤੇ ਆਜ਼ਾਦੀ ਦੀ ਰੱਖਿਆ ਕਰਨ ਵਾਸਤੇ ਉੱਥੇ 30% ਦੇ ਨੇੜੇ ਤੇੜੇ ਸਾਡੀ ਪੁਲਿਸ ਜਿਹੜੀ ਹੈ ਉਹ ਦੇਸ਼ ਦਾ ਕੰਮ ਕਰ ਰਹੀ ਹੈ। ਕੋਈ ਪੈਸਾ ਨਹੀਂ, ਕੋਈ ਬਜਟ ਨਹੀਂ। ਬਿਹਾਰ ਦੀ ਪੁਲਿਸ ਹੈ, ਉਹ ਬਿਹਾਰ ਵਾਸਤੇ ਕੰਮ ਕਰਦੀ ਹੈ। ਯੂਪੀ ਦੀ ਪੁਲਿਸ ਹੈ, ਉਹ ਯੂਪੀ ਵਾਸਤੇ ਕੰਮ ਕਰਦੀ। ਪੰਜਾਬ ਦੀ ਪੁਲਿਸ ਹੈ, 30% ਪੁਲਿਸ, 30 ਤੋਂ 35% ਪੁਲਿਸ ਨੈਸ਼ਨਲ ਲੈਵਲ ਤੇ ਜਾਂ ਬਾਰਡਰ ਤੇ ਕੰਮ ਕਰ ਰਹੀ।
ਸਿਰਫ ਦੋ ਸਟੇਟਾਂ ਨੂੰ ਤੁਸੀਂ ਐਲਾਨ ਕਰਤਾ ਵੀ ਇੰਨੇ ਕਰੋੜ, ਇੰਨੇ ਹਜ਼ਾਰ ਕਰੋੜ ਦੇਵਾਂਗੇ, ਉਹ ਵੀ ਉਹ ਸਟੇਟਾਂ ਨੇ ਜਿੱਥੋਂ ਤੁਹਾਡੀ ਕੁਰਸੀ ਬਚਦੀ ਹੈ। ਮਤਲਬ ਮੋਦੀ ਜੀ ਨੇ ਆਪਣਾ ਫਿਊਚਰ ਬਚਾਉਣ ਵਾਸਤੇ ਦੇਸ਼ ਦੇ ਕਰੋੜਾਂ ਨੌਜਵਾਨ ਮੁੰਡੇ ਕੁੜੀਆਂ ਦਾ ਫਿਊਚਰ ਦਾਅ ਤੇ ਲਾਤਾ। ਇਹ ਆਂਧਰਾ ਪਹਿਲਾਂ ਕਿਉਂ ਨਹੀਂ ਯਾਦ ਆਇਆ? ਜਦੋਂ ਮੈਂ ਐਮਪੀ ਸੀਗਾ, ਇਹੀ ਆਂਧਰਾ ਦੇ ਟੀਡੀਪੀ ਦੇ ਜਿਹੜੇ ਐਮਪੀ ਸੀ, ਇਹਨਾਂ ਨੇ ਘੱਟੋ ਘੱਟ 10 ਦਿਨ ਪਾਰਲੀਮੈਂਟ ਨਹੀਂ ਚੱਲਣ ਦਿੱਤੀ ਸੀ ਕਿ ਸਾਨੂੰ ਤੁਸੀਂ ਸਪੈਸ਼ਲ ਸਟੇਟਸ ਦਾ ਵਾਅਦਾ ਕਰਕੇ ਗਏ ਸੀਗੇ ਤੇ ਤੁਸੀਂ ਪੂਰਾ ਨਹੀਂ ਕੀਤਾ, ਕਿਉਂਕਿ ਉਸ ਵੇਲੇ ਲੋੜ ਨਹੀਂ ਸੀ ਉਹਨਾਂ ਦੀ, ਇਸ ਕਰਕੇ ਕੋਈ ਪ੍ਰੋਬਲਮ ਨਹੀਂ। ਹੁਣ ਉਹਨਾਂ ਬਿਨਾਂ ਸਰਦਾ ਨਹੀਂ, ਹੁਣ ਦੇਤਾ। ਕੀ ਸਿਰਫ ਦੋ ਸਟੇਟਾਂ ਨਾਲ ਤੁਸੀਂ ਦੇਸ਼ ਚਲਾ ਲਓਗੇ? ਇੰਨਾ ਤੁਸੀਂ ਇੱਕ ਦੂਜੀਆਂ ਸਟੇਟਾਂ ਨਾਲ ਤੁਸੀਂ ਕਰ ਰਹੇ ਹੋ, ਜਿਹੜੀ ਸਟੇਟ ਚੋਂ ਬੀਜੇਪੀ ਨੂੰ ਕੋਈ ਸੀਟ ਨਾ ਆਈ ਹੋਵੇ ਤਾਂ ਮਤਲਬ ਉਹ ਸਟੇਟ ਨੂੰ ਤੁਸੀਂ ਦੇਸ਼ ਦਾ ਹਿੱਸਾ ਹੀ ਨਹੀਂ ਮੰਨਣਾ। ਪੰਜਾਬ ਨਾਲ ਵੀ ਇਹੀ ਕਰ ਰਹੇ ਨੇ। ਕੀ ਜਾ ਕੇ ਕਰੂੰਗਾ ਮੈਂ ਉੱਥੇ ਜਾ ਕੇ ਨੀਤੀ ਆਯੋਗ 'ਚ? ਇਦੋਂ ਪਹਿਲਾਂ ਵੀ ਗਿਆ ਨੀਤੀ ਆਯੋਗ 'ਚ, ਬੋਲਿਆ, ਉਹ ਰੁਪਈਆ ਨਹੀਂ ਦਿੰਦੇ ਜੀ। ਸੋ ਇਸ ਕਰਕੇ ਇੰਡੀਆ ਅਲਾਇੰਸ ਨੇ ਜੋ ਫੈਸਲਾ ਕੀਤਾ, ਜਿੰਨੇ ਮੁੱਖ ਮੰਤਰੀ ਇੰਡੀਆ ਅਲਾਇੰਸ ਦੇ ਨੇ, ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਬਾਈਕਾਟ ਕਰਾਂਗੇ। ਔਰ ਬਜਟ ਦੇ ਵਿੱਚ ਵੀ ਕੱਲ੍ਹ ਤੁਸੀਂ ਦੇਖਿਆ ਹੋਣਾ ਕਿੰਨਾ ਵੱਡਾ ਹੰਗਾਮਾ ਹੋਇਆ ਉੱਥੇ ਪਾਰਲੀਮੈਂਟ ਦੇ ਅੰਦਰ ਵੀ, ਪਾਰਲੀਮੈਂਟ ਦੇ ਬਾਹਰ ਵੀ, ਕਿ ਕੁਰਸੀ ਬਚਾਓ ਬਜਟ ਹੈ। ਫਾਈਨਾਂਸ ਕਮਿਸ਼ਨਰ ਆਏ ਸੀਗੇ 3 ਦਿਨ ਪਹਿਲਾਂ, ਅਸੀਂ ਆਪਣੀ ਪੰਜਾਬ ਵੱਲੋਂ ਪ੍ਰੈਜੈਂਟੇਸ਼ਨ ਦੇਤੀ ਕਿ ਜੀ ਆਹ ਸਾਡਾ ਜਿਹੜਾ ਸਟੇਟਸ ਹੈ ਤੇ ਅਸੀਂ ਆਜ਼ਾਦੀ ਨੂੰ ਲਿਆਉਣ ਲਈ, ਫਿਰ ਆਜ਼ਾਦੀ ਨੂੰ ਕਾਇਮ ਰੱਖਣ ਲਈ ਸਾਡੇ ਤਾਂ ਲਗਭਗ ਹਰ ਇੱਕ ਜਾਂ ਦੋ ਦਿਨਾਂ ਬਾਅਦ ਕਿਸੇ ਨਾ ਕਿਸੇ ਸ਼ਹੀਦ ਦੀ ਤਿਰੰਗੇ 'ਚ ਲਾਸ਼ ਲਿਪਟ ਕੇ ਆਉਂਦੀ ਹੈ, ਚਾਹੇ ਅਰੁਣਾਚਲ ਪ੍ਰਦੇਸ਼ ਦੇ ਬਾਰਡਰ ਤੋਂ ਆਵੇ, ਚਾਹੇ ਕਾਰਗਿਲ ਦੇ ਬਾਰਡਰ ਤੋਂ ਆਵੇ, ਚਾਹੇ ਪੰਜਾਬ ਦੇ ਬਾਰਡਰ ਤੋਂ ਆਵੇ, ਚਾਹੇ ਕਸ਼ਮੀਰ ਦੇ ਕਿਤੇ ਹੋਰ ਬਾਰਡਰ ਤੋਂ ਆਵੇ। ਅਸੀਂ ਤਾਂ ਅੱਜ ਵੀ ਦੇਸ਼ ਵਾਸਤੇ ਲੜੀ ਜਾਂਦੇ ਹਾਂ, ਮਰੀ ਜਾਂਦੇ ਹਾਂ, ਤੇ ਸਾਨੂੰ ਤੁਸੀਂ ਆਜ਼ਾਦੀ ਦੀਆਂ ਝਾਕੀਆਂ ਚੋਂ ਵੀ ਕੱਢੀ ਜਾਂਦੇ ਹੋ। ਸੋ ਇੱਧਰਲੇ ਪਾਸੇ ਤਾਰ ਲਾ ਲਈ ਹਰਿਆਣੇ ਬਾਰਡਰ ਤੇ, ਇੱਧਰਲੇ ਪਾਸੇ ਤਾਰ ਲੱਗੀ ਹੋਈ ਹੈ ਪਾਕਿਸਤਾਨ ਵਾਲੇ ਬਾਰਡਰ ਤੇ, ਇੱਧਰ ਚੀਨ ਹੈ, ਚਾਰੇ ਪਾਸੇ ਸਾਨੂੰ ਲੌਕ ਕਰਕੇ ਕਹਿੰਦੇ ਲੈ ਹੁਣ ਤਰੱਕੀ ਕਰਕੇ ਦਿਖਾਓ। ਮੈਂ ਇੰਡਸਟਰੀ ਵਾਲਿਆਂ ਕੋਲ ਜਾਣਾ, ਇੰਡਸਟਰੀ ਵਾਲੇ ਕਹਿੰਦੇ ਜੀ बहुत दिल करता पंजाब में काम करने के लिए, लेकिन कठुआ जाने में फ़ायदा है, वहाँ पे हमें टैक्स हेवन, हमें टैक्स में छूट मिलती है, बदी जाने में फ़ायदा है, ਛੋਟ ਮਿਲਦੀ ਹੈ। ਜੇ ਤੁਸੀਂ ਜੰਮੂ ਕਸ਼ਮੀਰ ਤੇ ਹਿਮਾਚਲ ਨੂੰ ਦੇ ਸਕਦੇ ਹੋ ਸਪੈਸ਼ਲ ਪੈਕੇਜ, ਤਾਂ ਪੰਜਾਬ ਨੂੰ ਕਿਉਂ ਨਹੀਂ ਦਿੰਦੇ ਜੀ? ਅਸੀਂ ਵੀ ਤਾਂ ਲੈਂਡ ਲੌਕ ਸਟੇਟ ਹੀ ਹੈ ਨਾ। ਹਾਲਾਂਕਿ ਮੇਰੀ ਪੂਰੀ ਤਿਆਰੀ ਹੈ, ਮੈਨੂੰ ਅੱਜ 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 ਕਹਿ ਦੇਣ, ਮੈਂ ਪ੍ਰਧਾਨ ਮੰਤਰੀ ਮੇਰੇ ਸਾਹਮਣੇ ਬਹਿ ਜਾਣ, ਮੈਂ ਟਿਪਸ ਤੇ ਗਿਣਾ ਦੂੰਗਾ ਕਿ ਅਸੀਂ ਕਿੱਥੇ ਕਿੱਥੇ ਮਾਰ ਖਾਧੀ ਹੈ, ਸਾਨੂੰ ਕਿੱਥੇ ਕਿੱਥੇ ਰਗੜੇ ਪਏ ਨੇ। ਤੁਸੀਂ ਹੈਰਾਨ ਹੋ ਜਾਓਗੇ, ਜੋ ਦੀਨਾਨਗਰ ਪਠਾਨਕੋਟ ਅਟੈਕ ਹੋਏ, ਮੈਂ ਉਦੋਂ ਐਮਪੀ ਸੀ, 7.5 ਕਰੋੜ ਰੁਪਈਆ ਇੱਥੇ ਪੈਰਾਮਿਲਟਰੀ ਭੇਜਣ ਦਾ ਖਰਚਾ ਪਾਤਾ ਸਾਨੂੰ ਪੰਜਾਬ ਨੂੰ ਕਿ 7.5 ਕਰੋੜ ਰੁਪਈਆ ਦਿਓ ਜੀ, ਅਸੀਂ ਪੈਰਾਮਿਲਟਰੀ ਫੋਰਸ ਭੇਜੀ ਸੀ ਤੁਹਾਡੇ ਵਾਸਤੇ ਪਠਾਨਕੋਟ। ਤਾਂ ਮੈਂ ਆਪਣੇ ਕੁਲੀਗ ਸੀਗੇ ਮੇਰੇ ਫਰੀਦਕੋਟ ਤੋਂ ਐਮਪੀ ਪ੍ਰੋਫੈਸਰ ਸਾਧੂ ਸਿੰਘ ਜੀ, ਮੈਂ ਉਹਨਾਂ ਨਾਲ ਲੈ ਕੇ ਰਾਜਨਾਥ ਸਿੰਘ ਜੀ ਨੂੰ ਮਿਲਿਆ। ਮੈਂ ਕਿਹਾ ਜੀ ਇੱਕ ਬੇਨਤੀ ਕਰਨੀ ਹੈ, ਸਾਡੇ ਐਮਪੀ ਲੈਡ ਚੋਂ ਕੱਟ ਲਓ ਜੀ, ਸਾਨੂੰ 5 ਕਰੋੜ ਰੁਪਏ ਇੱਕ ਸਾਲ ਦਾ ਇੱਕ ਐਮਪੀ ਨੂੰ ਮਿਲਦਾ, 7.5 ਕਰੋੜ ਰੁਪਏ ਸਾਡੇ ਐਮਪੀ ਲੈਡ ਚੋਂ ਕੱਟ ਲਓ ਜੀ, ਹੋਰ ਸਾਡੇ ਕੋਲ ਅਸੀਂ ਹੁਣ ਕਿੱਥੋਂ ਦੇ ਦਈਏ? ਮਤਲਬ ਪੰਜਾਬ ਨੂੰ ਮਿਲਟਰੀ ਵੀ ਕਿਰਾਏ ਤੇ ਮਿਲਦੀ ਹੈ ਜੀ। ਅੱਛਾ, ਜਦੋਂ ਉਹ ਅਟੈਕ ਕਰਨ ਆਏ ਸੀਗੇ ਦੀਨਾਨਗਰ ਜਾਂ ਪਠਾਨਕੋਟ, ਪੰਜਾਬ ਤੇ ਅਟੈਕ ਕਰਨ ਆਏ ਸੀ, ਉਹ ਤਾਂ ਦਿੱਲੀ ਜਾਣ ਨੂੰ ਫਿਰਦੇ ਸੀ। ਪੰਜਾਬ 'ਚ ਤਾਂ ਅਸੀਂ ਰੋਕਦੇ ਹਾਂ ਉਹਨਾਂ ਨੂੰ, ਪੰਜਾਬ ਤਾਂ ਹਿੱਕ ਡਾਹ ਕੇ ਉਹਨਾਂ ਨੂੰ ਮੂਹਰੇ ਖੜਦਾ, ਤੇ ਉਹਦੇ ਵੀ ਸਾਨੂੰ ਪੈਸੇ ਦੇਣੇ ਪੈ ਰਹੇ ਨੇ ਜੀ। ਪੰਜਾਬ ਪੁਲਿਸ ਸਾਡੀ ਬਾਰਡਰਾਂ ਤੇ ਕੰਮ ਕਰ ਰਹੀ ਹੈ, ਉਹਦੀ ਤਨਖਾਹ ਸਾਨੂੰ ਦੇਣੀ ਪੈ ਰਹੀ ਹੈ ਜੀ। ਸੋ ਇਹ ਤਾਂ ਉਹ ਗੱਲ ਹੈ ਕਿ ਸਮੁੰਦਰ ਚੋਂ ਮੋਤੀ ਵੀ ਲੱਭ ਕੇ ਲਿਆਓ ਤੇ ਭਿੱਜਣਾ ਵੀ ਨਹੀਂ, ਗਿੱਲੇ ਵੀ ਨਹੀਂ ਹੋਣੇ ਚਾਹੀਦੇ ਤੁਸੀਂ। ਸੋ ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਵੱਲੋਂ ਨੀਤੀ ਆਯੋਗ ਦੀ ਜਿਹੜੀ ਬੈਠਕ ਹੈ, ਜਸਟ ਇੱਕ ਫਾਰਮੈਲਿਟੀ ਹੈ, ਅਸੀਂ ਉਸ ਬੈਠਕ ਦਾ ਬਾਈਕਾਟ ਕਰਨ ਲੱਗੇ ਹਾਂ। ਹੁਣ ਕੋਈ ਉਮੀਦ ਨਹੀਂ। ਹਾਂ, ਪੰਜਾਬ ਨੂੰ ਖੜਾ ਕਰਨਾ ਹੈ, ਪੈਰਾਂ ਸਿਰ ਕਰਨਾ ਹੈ, ਅਸੀਂ ਆਪਣੀ ਮਿਹਨਤ ਨਾਲ ਕਰਾਂਗੇ, ਅਸੀਂ ਆਪਣੇ ਸੋਰਸਸ ਰਿਸੋਰਸਸ ਸਾਰੇ ਵਰਤਾਂਗੇ ਤੇ ਪੰਜਾਬ ਦਾ ਖਜ਼ਾਨਾ ਵੀ ਨਹੀਂ ਖਾਲੀ ਹੋਣ ਦੇਣਾ। ਪਰ ਅਸੀਂ ਇਹਨਾਂ ਤੋਂ ਭੀਖ ਥੋੜੀ ਮੰਗ ਰਹੇ ਹਾਂ, ਹੱਕ ਮੰਗ ਰਹੇ ਹਾਂ।
ਤੇ ਅਸੀਂ ਆਉਣ ਵਾਲੇ ਜਿਹੜਾ ਭਵਿੱਖ ਦੇ ਵਿੱਚ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਪਾਲਿਸੀਜ਼ ਲੋਕ ਹਿੱਤ ਲੈ ਕੇ ਆਵਾਂਗੇ, ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਟੈਕਸ ਦੇ ਪੈਸੇ ਦਾ ਮੁੱਲ ਵੀ ਮਿਲੂਗਾ ਤੇ ਨਾਲ ਦੀ ਨਾਲ ਪੰਜਾਬ ਜਿਹੜਾ ਉਹਨੂੰ ਕਰਜ਼ੇ ਤੋਂ ਮੁਕਤ ਵੀ ਕਰਨਾ, ਘਟਾਉਣਾ ਵੀ ਹੈ। ਉਹ ਸਾਰਾ ਸਾਡੇ ਕੋਲੇ ਨਕਸ਼ਾ ਬਣਿਆ ਪਿਆ ਜੀ।
ਇਲੈਕਸ਼ਨ ਰੈਲੀਜ਼ ਤੇ ਮੀਟਿੰਗਸ ਵਿੱਚ ਇਹ ਬਾਰ-ਬਾਰ ਇਹ ਗੱਲ ਰੱਖਦੇ ਰਹੇ ਹੋ।
ਹਰਿਆਣਾ ਸਰਕਾਰ ਵੱਲੋਂ ਜਿਹੜੇ ਕੁਝ ਪੁਲਿਸ ਅਫਸਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਕੁਝ ਪੁਲਿਸ ਅਫਸਰ ਹਰਿਆਣਾ ਸਰਕਾਰ ਸਨਮਾਨਿਤ ਕਰ ਰਹੀ ਹੈਗੀ ਹੈ, ਉਹਨੂੰ ਲਿਖ ਵੀ ਲੈਟਰ ਲਿਖੇ ਗਏ ਨੇ, ਇਹ ਉਹ ਕਿਸਾਨਾਂ ਨੂੰ ਰੋਸ ਜਾਰੀ
ਜਿਨ੍ਹਾਂ ਨੇ ਕਿਸਾਨਾਂ ਤੇ ਅਟੈਕ ਕੀਤੇ, ਉਹਨਾਂ ਤੇ ਜਿਹੜੀ ਹੈ ਉਹਨਾਂ ਨੂੰ ਸਨਮਾਨਿਤ ਕਰਨ ਜਾ ਰਹੀ ਹੈ।
ਇਹ ਤਾਂ ਫਿਰ ਮਤਲਬ ਬਹੁਤ ਦੁੱਖ ਦੀ ਗੱਲ ਹੈ ਨਾ ਕਿ ਮਤਲਬ ਇਹਨਾਂ ਨੇ ਇਹਦਾ ਮਤਲਬ ਕਿਸਾਨਾਂ ਨੂੰ ਕੁੱਟਣ ਦਾ ਉਹਨਾਂ ਨੂੰ ਇਨਾਮ ਮਿਲ ਰਿਹਾ। ਇੱਕ ਪਾਸੇ ਤਾਂ ਅੱਥਰੂ ਗੈਸ ਦੇ ਗੋਲੇ ਜਾਂ ਇਸ ਤਰ੍ਹਾਂ ਦੀਆਂ ਗੋਲੀਆਂ ਚੱਲ ਰਹੀਆਂ ਜਿਹਦੇ ਨਾਲ ਸਾਡੇ ਕਿਸਾਨ ਸ਼ਹੀਦ ਵੀ ਹੋਏ ਨੇ, ਸ਼ੁਭਕਰਨ ਦੀ ਮੌਤ ਵੀ ਹੋਈ ਹੈ। ਦੂਜੇ ਪਾਸੇ ਤੁਸੀਂ ਉਹਨਾਂ ਨੂੰ ਸਨਮਾਨਿਤ ਕਰ ਰਹੇ ਹੋ। ਪਹਿਲਾਂ ਰਸ਼ੀਆ ਦਾ ਤਾਂ ਕਹਿੰਦੇ ਯੁੱਧ ਰੁਕਵਾ ਦਿੰਦੇ ਹਾਂ ਜੀ ਅਸੀਂ, ਯੂਕਰੇਨ ਚੋਂ ਬੰਦੇ ਕੱਢਣ ਵਾਸਤੇ ਉਹ ਐਡ ਆਉਂਦੀ ਹੈ ਨਾ, ਪਾਪਾ ਮੋਦੀ ਜੀ ਨੇ ਯੁੱਧ ਰੁਕਵਾ ਦਿਆ। ਉਹ ਉੱਥੇ ਵਾਲਾ ਯੁੱਧ ਬਾਅਦ ਚ ਰੁਕਵਾ ਦਿਓ, ਪਹਿਲਾਂ ਖਨੌਰੀ ਵਾਲਾ ਤਾਂ ਠੀਕ ਕਰ ਲਓ, ਸ਼ੰਭੂ ਬਾਰਡਰ ਵਾਲਾ ਤਾਂ ਠੀਕ ਕਰ ਲਓ, ਇਹਨਾਂ ਨਾਲ ਤਾਂ ਗੱਲ ਕਰ ਲਓ। ਇਹਨਾਂ ਨਾਲ ਤਾਂ ਗੱਲ ਨਹੀਂ ਕਰਦੇ ਜੀ, ਉੱਪਰਲੀਆਂ ਗੱਲਾਂ ਕਰਦੇ ਆ ਕਿ ਪਤਾ ਨਹੀਂ ਅਸੀਂ ਐਂ ਕਰ ਦਿੰਦੇ ਹਾਂ, ਉਹ ਕਰ ਦਿੰਦੇ ਹੁੰਦੇ ਹਾਂ। ਦੇਸ਼ ਤਾਂ ਹੁਣ ਇੰਟਰਨੈਸ਼ਨਲ ਲੈਵਲ 'ਤੇ ਪ੍ਰਧਾਨ ਮੰਤਰੀ ਜਿਹੜਾ ਉਹ ਐਡਾ ਵੱਡਾ ਲੀਡਰ ਬਣ ਗਿਆ ਕਿ ਉਹਦੀ ਸਾਰੀ ਦੁਨੀਆ ਮੰਨਣ ਲੱਗ ਗਈ। ਤਾਂ ਹੁਣ ਅਮਰੀਕਾ ਨੇ ਆਪਣੇ ਸਿਟੀਜ਼ਨ ਲਈ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਮਨੀਪੁਰ ਤੇ ਜੰਮੂ ਕਸ਼ਮੀਰ ਦੇ ਟਰੈਵਲ ਨਾ ਕਰੋ। ਇਹ ਕੀ ਹੈ ਜੀ ਫਿਰ? ਇਹਦੇ ਬਾਰੇ ਜੋ ਮੋਦੀ ਜਵਾਬ ਦੇਣਗੇ? ਕਦੇ ਮਨੀਪੁਰ ਗਏ ਆਪ? ਕਦੇ ਉਹ ਹਰਿਆਣਾ 'ਚ ਨੂੰਹ ਦੇ ਵਿੱਚ ਦੰਗੇ ਹੋਏ, ਕੋਈ ਕਦੇ ਗਏ ਨਾ? ਆਪਣੇ ਆਪ ਹੀ ਕਹੀ ਜਾਣਾ ਬਸ ਸਭ ਕੁਝ ਠੀਕ ਹੈ। ਤੋ ਇਸ ਵਾਰ ਸੇਕ ਲੱਗ ਗਿਆ, ਘਟ ਗਏ, ਤਾਂ ਹੁਣ ਬਸ ਉਹਨਾਂ ਕੰਮਾਂ ਤੇ ਲੱਗੇ ਕਿ ਬਚਾਉਣਾ ਕਿਵੇਂ, ਆਪਣੇ ਕੁਰਸੀ ਕਿਵੇਂ ਬਚਾਉਣੀ ਹੈ, ਇਹ ਕਰਨਾ, ਉਹ ਕਰਨਾ। ਸੋ
ਮਾਨ ਸਾਹਿਬ, ਇਹ ਬਾਈਕਾਟ ਦਾ ਫੈਸਲਾ ਇੰਡੀਆ ਗੱਠਜੋੜ ਦਾ ਜਾਂ ਆਮ ਆਦਮੀ ਪਾਰਟੀ ਦਾ?
ਇੰਡੀਆ ਗੱਠਜੋੜ ਵੀ ਇਹਦੇ ਵਿੱਚ ਸ਼ਾਮਲ ਹੈ। ਇੰਡੀਆ ਗੱਠਜੋੜ ਦੇ ਵੀ ਜਿਹੜੇ ਮੁੱਖ ਮੰਤਰੀ ਨੇ ਉਹ ਨੀਤੀ ਆਯੋਗ ਦੀ ਬੈਠਕ 'ਚ ਨਹੀਂ ਜਾਣਗੇ, ਕਿਉਂਕਿ ਸਾਨੂੰ ਪੱਕਾ ਪਤਾ ਹੈ ਜੀ ਕਿ ਜਦੋਂ ਸਾਡੇ ਤਾਂ ਪੈਸੇ, ਤੁਸੀਂ ਪੈਸੇ ਨੀਤੀ ਆਯੋਗ ਨੇ ਪੈਸੇ ਦੇਣੇ ਨੇ, ਤੁਸੀਂ ਪੈਸੇ ਦੇਣ ਦੀ ਗੱਲ ਛੱਡੋ, ਜਿਹੜੇ ਸਾਡੇ ਪੁਰਾਣੇ ਰਹਿੰਦੇ ਨੇ ਉਹੀ ਦੇ ਦੇਣ, ਆਰਡੀਐਫ ਦਾ ਪੈਸਾ ਦੇ ਦੇਣ, ਐਨਐਚਐਮ ਦਾ ਪੈਸਾ ਦੇ ਦੇਣ। ਘੱਟੋ ਘੱਟ 10,000 ਕਰੋੜ ਪੰਜਾਬ ਦਾ ਰੋਕਿਆ ਹੋਇਆ, ਕੋਈ ਕਾਰਨ ਨਹੀਂ, ਕੋਈ ਉਹ ਨਹੀਂ, ਬਸ ਵੈਸੇ ਹੀ ਰੋਕਿਆ ਹੋਇਆ। ਸੋ ਅਸੀਂ ਇਸ ਕਰਕੇ ਰੋਸ ਪ੍ਰਗਟ ਕਰ ਰਹੇ ਹਾਂ ਕਿ ਇੱਦਾਂ ਨਹੀਂ ਚੱਲੂਗਾ।
ਬੀਜੇਪੀ ਵਾਲੇ ਰਹਿਣਗੇ, ਬੀਜੇਪੀ ਵਾਲੇ ਰਹਿਣਗੇ।
ਹਾਂਜੀ, ਫਿਰ ਬੀਜੇਪੀ ਵਾਲੇ ਜਾਣਗੇ ਉੱਥੇ। ਪਹਿਲਾਂ ਪਹਿਲਾਂ ਵੀ ਤਾਂ ਇਹੀ ਹੁੰਦਾ ਰਿਹਾ। ਉਹਨਾਂ ਦੇ, ਅੱਛਾ, ਉਹਨਾਂ ਦੇ ਗਵਰਨਰ ਹੀ ਜਿਹੜੇ ਨੇ, ਉਹ ਗਵਰਨਰ ਵੀ ਜਾਣਗੇ ਉੱਥੇ, ਗਵਰਨਰ ਬੋਲਣਗੇ ਉੱਥੇ।
ਗੁਜਰਾਤ ਦਾ ਗਵਰਨਰ ਕਿਉਂ ਨਹੀਂ ਚਿੱਠੀ ਲਿਖਦਾ ਜੀ ਮੁੱਖ ਮੰਤਰੀ ਨੂੰ ਆਪਦੇ ਨੂੰ ਕਿ ਹਿਸਾਬ ਕਿਤਾਬ ਦਿਓ ਜੀ? ਰਾਜਸਥਾਨ ਦਾ ਗਵਰਨਰ ਕਿਉਂ ਨਹੀਂ ਬਾਰਡਰ ਦਾ ਦੌਰਾ ਕਰਦਾ ਜੀ? ਪੰਜਾਬ ਨਾਲੋਂ 2.5 ਗੁਣਾ ਵੱਡਾ ਬਾਰਡਰ ਹੈ ਰਾਜਸਥਾਨ ਦਾ। ਜਿੰਨੇ ਵੀ ਬੀਜੇਪੀ ਦੀਆਂ ਸਟੇਟਾਂ ਵਾਲੇ ਗਵਰਨਰ ਨੇ, ਉਹ ਕਦੇ ਬੋਲਦੇ ਦੇਖੇ? ਇੱਥੇ ਸਾਡੇ ਨਾਲ ਤੀਜੇ ਦਿਨ ਕੋਈ ਨਾ ਕੋਈ ਕਿਸੇ ਨਾ ਕਿਸੇ ਗੱਲ ਤੇ ਪੰਗਾ ਪਾਈ ਰੱਖਦੇ, ਹੁਣ ਮੈਂ ਇੱਥੇ ਜਾਊਂਗਾ, ਹੁਣ ਮੈਂ ਉੱਥੇ ਜਾਊਂਗਾ, ਹੁਣ ਇੱਧਰ ਜਾਊਂਗਾ, ਇੱਧਰ ਜਾ।
ਕੱਲ੍ਹ ਵੀ ਗਏ ਸੀਗੇ ਬਾਰਡਰ ਤੇ ਗਏ ਸੀਗੇ।
ਸਰ, ਤੁਸੀਂ ਆਪਣੀ ਇਲੈਕਸ਼ਨ ਮੀਟਿੰਗ 'ਚ, ਰੈਲੀ 'ਚ ਬਾਰ-ਬਾਰ ਇਹ ਗੱਲ ਕੀਤੀ ਹੈ ਕਿ ਜਦੋਂ ਸਾਡਾ ਰਿਪਰੈਜ਼ੈਂਟੇਟਿਵ ਆਏਗਾ, ਤੁਸੀਂ ਉਹਨਾਂ ਨੂੰ ਜਿਤਾਓਗੇ ਤੇ ਤੁਹਾਡੇ ਕੰਮ ਪੂਰੇ ਹੋਣਗੇ।
ਬਾਰਡਰ ਦੌਰਾ ਕਰ ਰਹੇ ਸੀ।
ਹੁਣ because of the budgetary problem, a sort of a semi crisis in the state that funding has to be arranged for. ਇਹ crisis in the long run tackle ਕਰੂਗਾ?
ਨਹੀਂ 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 ਨਹੀਂ, ਜਿਹੜਾ ਸਾਡੇ ਪ੍ਰਤੀਨਿਧੀ ਆਉਣਗੇ, ਪੰਜਾਬ ਕੋਲ ਇੰਨਾ ਇਨਫ ਬਜਟ ਹੈਗਾ ਨਾ, ਇਹ ਤਾਂ ਫਿਊਚਰ ਦੀਆਂ ਗੱਲਾਂ। ਅਸੀਂ ਫਾਈਨਾਂਸ ਕਮਿਸ਼ਨਰ ਜਦੋਂ ਆਇਆ ਪੰਜਾਬ ਪਰਸੋਂ, ਅਸੀਂ ਸਾਰਾ ਕੁਝ ਰੱਖ ਕੇ ਉਹਨਾਂ ਸਾਹਮਣੇ ਰੱਖਤਾ ਕਿ ਆਹ ਸਾਡੀ ਕੰਡੀਸ਼ਨ ਹੈ ਜੀ, ਆਹ ਅਸੀਂ GST 'ਚ ਅਸੀਂ ਅੱਪ ਗਏ ਹਾਂ, ਗ੍ਰੀਨ 'ਚ ਗਏ ਹਾਂ, ਅਸੀਂ ਸਟੈਂਪ ਪੇਪਰ ਜੋ ਸਟੈਂਪ ਡਿਊਟੀ ਹੈ ਉਹਦੇ 'ਚ ਅੱਪ ਗਏ ਹਾਂ, ਅਸੀਂ ਐਕਸਾਈਜ਼ ਦੇ ਵਿੱਚ ਅੱਪ ਗਏ ਹਾਂ। ਅਸੀਂ ਛੋਟੇ ਜਿਹੇ ਆਮ ਆਮ ਘਰਾਂ 'ਚੋਂ ਆਏ ਹੋਏ ਹਾਂ ਅਸੀਂ, ਸਾਨੂੰ ਪੈਸਿਆਂ ਬਾਰੇ ਬਚਾਉਣ ਬਾਰੇ ਪਤਾ ਹੈ। ਆਪਾਂ ਤਾਂ ਦੁਕਾਨਦਾਰ ਨਾਲ ਵੀ 10-15 ਮਿੰਟ ਬਹਿਸ ਕਰਦੇ ਹਾਂ ਕਿ ਯਾਰ ਠੀਕ ਠੀਕ ਲਾ ਲਾ, ਮੈਂ ਤਾਂ ਤੂੰ ਹਰ ਰੋਜ਼ ਸਮਾਨ ਲੈ ਕੇ ਜਾਣਾ, ਅਗਲੀ ਵਾਰ ਤੋਂ ਵੱਧ ਸੌਦਾ ਲੈ ਕੇ ਜਾਊਂਗਾ, ਤੂੰ ਠੀਕ ਠੀਕ ਲਾ ਲਾ। ਆਪਾਂ ਤਾਂ ਪੈਸਾ ਪੈਸਾ ਬਚਾਉਣ ਵਾਲੇ ਬੰਦੇ ਹਾਂ। ਸੋ ਅਸੀਂ ਪੈਸਾ ਪੈਸਾ ਬਚਾਵਾਂਗੇ ਪੰਜਾਬ ਦਾ, ਔਰ ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ।
ਬੇਅਦਬੀ ਦੇ ਇਸ਼ੂ ਦੇ ਉੱਪਰ ਇਹ ਆ ਰਿਹਾ ਕਿ ਤੁਸੀਂ ਸੈਂਕਸ਼ਨ ਨਹੀਂ ਦਿੱਤੀ ਡੇਰਾ ਸੱਚਾ ਸੌਦਾ ਦੇ ਚੀਫ ਨੂੰ ਪ੍ਰੋਸੀਕਿਊਟ ਕਰਨ ਲਈ 2 ਸਾਲ ਤੋਂ।
ਨਹੀਂ ਨਹੀਂ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਜੀ, ਉਹ ਪੁਰਾਣਾ ਕੇਸ ਚੱਲ ਰਿਹਾ।
ਹੋਮ ਮਿਨਿਸਟਰੀ ਤੋਂ ਸੈਂਕਸ਼ਨ ਜਾਣੀ ਸੀ ਤਾਂ ਇਹ ਰਣਜੀਤ ਸਿੰਘ ਖਟਰਾ ਹੋਰਾਂ ਨੇ ਕਿਹਾ, ਜਿਹੜੇ ਐਸਆਈਟੀ ਦੇ ਚੇਅਰਪਰਸਨ।
ਨਹੀਂ ਨਹੀਂ ਨਹੀਂ, ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੇ ਮਾਮਲੇ 'ਚ। ਉਹ ਤਾਂ ਜੀ ਦੋ ਵਾਰ ਤਾਂ ਉਹ ਬਦਲਤੇ, ਉਹਨਾਂ ਦਾ ਮੁੰਡਾ ਇਲੈਕਸ਼ਨ ਲੜਿਆ ਜੀ ਅਕਾਲੀ ਦਲ ਵੱਲੋਂ, ਠੀਕ ਹੈ ਨਾ। ਇਨਸਾਫ ਜਿਹੜਾ ਉਹ ਮਿਲਣਾ ਹੀ ਮਿਲਣਾ ਇਹਦੇ 'ਚ ਭਾਵੇਂ, ਹਾਂ, ਕਿਉਂਕਿ ਉਹ ਦੋ ਗੌਰਮੈਂਟਾਂ ਇਹੋ ਜਿਹੀਆਂ ਸੀ ਜਿਹੜੀਆਂ ਕੇਸ ਨੂੰ ਇੰਨਾ ਜ਼ਿਆਦਾ ਖਰਾਬ ਕਰ ਗਈਆਂ ਕਿ ਸਾਨੂੰ ਰੀਰਾਈਟ ਕਰਨਾ ਪੈ ਰਿਹਾ ਲਗਭਗ, ਪਰ ਇਨਸਾਫ ਜ਼ਰੂਰ ਮਿਲੂਗਾ। ਸਾਡੇ ਵੱਲੋਂ ਕਦੇ ਕੋਈ ਇਸ ਤਰ੍ਹਾਂ ਦਾ ਪੱਖਪਾਤ ਨਹੀਂ ਹੋਊਗਾ ਕਿ ਅਸੀਂ ਆਹ ਰੋਕ ਲਓ ਜਾਂ ਉਹ ਰੋਕ ਲਓ। ਇਹ ਸਾਡੀ ਨਾ ਤਾਂ ਡਿਕਸ਼ਨਰੀ 'ਚ ਹੈ ਤੇ ਨਾ ਹੀ ਸਾਡੇ ਸੁਭਾਅ 'ਚ ਹੈ।
ਜਿਹੜਾ ਹਾਈ ਕੋਰਟ 'ਚ ਮੈਟਰ ਸਟੇ ਹੋਇਆ ਸੀ, ਉਹਦੇ ਉੱਪਰ ਵੀ ਸੁਪਰੀਮ ਕੋਰਟ ਦੇ
ਚਰਨਜੀਤ ਸਿੰਘ ਚੰਨੀ ਨੇ ਅੱਜ
ਹਾਂਜੀ,
ਵਿੱਚ ਨਹੀਂ ਗਏ।
ਸੈਸ਼ਨ 'ਚ ਚਰਨਜੀਤ ਸਿੰਘ ਚੰਨੀ ਐਮਪੀ ਦਾ ਜਲੰਧਰ ਦੇ, ਉਹਨਾਂ ਨੇ ਬੋਲਿਆ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਅੱਜ ਉਹਨਾਂ ਨੇ ਉੱਥੇ ਸੈਸ਼ਨ 'ਚ ਗੱਲ ਕੀਤੀ ਹੈਗੀ। ਸਰ, ਉਹਨਾਂ ਨੇ ਕਿਹਾ, ਚਰਨਜੀਤ ਚੰਨੀ ਨੇ ਕਿਹਾ ਬੇਸਿਕਲੀ ਕਿ ਲੋਕਾਂ ਨੇ ਤਾਂ ਅੰਮ੍ਰਿਤਪਾਲ ਨੂੰ ਲੇਕਿਨ ਪੰਜਾਬ ਸਰਕਾਰ ਨੇ ਐਨਐਸਏ ਲਾ ਕੇ ਅੰਮ੍ਰਿਤਪਾਲ ਨੂੰ ਅੰਦਰ।
ਕੀ? ਚਰਨਜੀਤ ਚੰਨੀ ਜੀ ਨੇ ਕੀ ਬੋਲਣਾ ਹੈ ਪਾਰਲੀਮੈਂਟ 'ਚ ਤਾਂ ਉਹਨਾਂ ਦਾ ਉਹ ਹੈ, ਜਾਂ ਤਾਂ ਕਾਂਗਰਸ ਦਾ ਸਟੈਂਡ ਕੀ ਹੈ, ਕਿਉਂਕਿ ਅੱਧੀ ਕਾਂਗਰਸ ਕੁਝ ਹੋਰ ਬੋਲੀ ਜਾਂਦੀ ਹੈ, ਅੱਧੀ ਕਾਂਗਰਸ ਕੁਝ ਹੋਰ ਬੋਲੀ ਜਾਂਦੀ ਹੈ, ਹੈ ਨਾ? ਸੋ ਇਹ ਉਹਨਾਂ ਦਾ ਸਟੈਂਡ ਹੈ, ਪਰ ਸਾਡੇ ਵੱਲੋਂ ਇਹ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਜੋ ਅਸੀਂ ਆਪਣੇ ਵੱਲੋਂ ਐਫਰਟਸ ਕਰਦੇ ਹਾਂ, ਕਿਉਂਕਿ ਮੈਂ ਇਕੱਲਾ ਇੱਕ ਕਿਸੇ ਖਾਸ ਐਮਪੀ ਦਾ ਨਹੀਂ, ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਹਾਂ। ਸੋ ਜੋ ਕਾਨੂੰਨ ਮੁਤਾਬਕ ਜਿਹੜੇ ਸੰਵਿਧਾਨ ਨੇ ਉਹਨਾਂ ਨੂੰ ਲੜਨ ਦੇ ਹੱਕ ਵੀ ਦਿੱਤੇ ਹੈ, ਹੈ ਨਾ, ਉਸੇ ਸੰਵਿਧਾਨ ਮੁਤਾਬਕ ਕੱਲ੍ਹ ਨੂੰ ਕੋਈ ਹੋਰ ਫੈਸਲਾ ਆਊਗਾ ਤਾਂ ਅਸੀਂ ਮੈਨੂੰ ਚੱਲ।